ਕੁਦਰਤ ਨੇ ਸੰਯੋਗ ਬਣਾਤਾ ਕਲਾਕਾਰੀ ਚ ਆ ਗਏ ਕੱਖੇ ਲਾਰਾ ਨੇ ਪੁਰਾਣੇ ਨੇ ਇੱਕ ਵਾਰੀ ਮੇਰੇ ਕੋਲ ਆਇਆ ਕਹਿੰਦਾ ਕਿ ਖੇਡਾਂ ਤੇ ਪ੍ਰੋਗਰਾਮ ਕਰਾਂਗੇ ਕਿੰਨੇ ਪੈਸੇ ਲਵਾਂ ਮੈਂ ਕਿਹਾ ਵੀ ਪੈਸੇ ਛੱਡੋ ਮੈਨੂੰ ਸਟੇਜ ਹੀ ਦੇ ਲਿਓ ਬਸ ਮਨ ਆ ਉਹ ਖੇਡਾਂ ਨੂੰ ਕੋਹਵਾ ਤਰ ਵੀ ਨਾ ਸੋ ਇਹ ਪਿਆਰ ਜਿਹੜਾ ਹੈ ਖੇਡਾਂ ਪ੍ਰਤੀ ਪੰਜਾਬੀਆਂ ਦਾ ਇਹਨੂੰ ਕੋਈ ਰੋਕ ਨਹੀਂ ਸਕਦਾ ਇਹਨੂੰ ਕੋਈ ਕਾਨੂੰਨ ਥੋੜੇ ਟਾਈਮ ਲਈ ਚੱਕੇ ਜਾਮ ਕਰ ਸਕਦਾ ਪਰ ਬੈਲ ਗੱਡੀਆਂ ਦੇ ਚੱਕੇ ਜਿਹੜੇ ਨੇ ਉਹਨਾਂ ਨੂੰ ਰੋਕ ਨਹੀਂ ਸਕਦਾ ਇਹ ਜਿਹੜੇ ਚੱਕੀ ਘੁੰਮਦੀ ਹੈ ਨਾ ਪ੍ਰਮਾਤਮਾ ਵੀ ਇੱਕ ਗੋਲ ਚੱਕੀ ਜਿਹੜੀ ਪਣਾਈ ਹੋਈ ਧਰਤੀ ਇਹ ਗੋਲ ਚੱਕੀ ਦਾ ਮਾਲਕ ਜਿਹੜਾ ਹੈ ਤੇ ਗੋਲ ਚੱਕੀ ਦਾ ਚਾਲਕ ਜਿਹੜਾ ਉਹ ਰੱਬ ਹੈ ਉਹਦੇ ਹੁਕਮ ਬਿਨਾ ਪੱਤਾ ਨਹੀਂ ਹਿੱਲਦਾ ਇੱਥੇ ਹੁਕਮ ਦੇਣ ਵਾਲੇ ਕੌਣ ਆ ਜੀ ਸੀ ਕਿ ਇਹਨੂੰ ਰੋਕਦੋ ਕਿਤੇ ਬੈਨ ਲਾ ਦਿਓ ਕਿਤੇ ਕਾਨੂੰਨ ਬਣਾ ਦਿਓ ਉਹਦੇ ਹੁਕਮ ਬਿਨਾ ਪੱਤਾ ਨਹੀਂ ਹਿੱਲ ਸੁਪਰਮਾਤਮਾ ਨੇ ਸਮੱਤ ਬਖਸ਼ੀ ਬਾਲ ਬਖਸ਼ਿਆ ਅਸੀਂ ਕਹੇ ਵੀ ਆ ਤਿਆਰ ਮਤਲਬ ਸਾਡੀਆਂ ਆਪਣੀਆਂ ਖੇਡਾਂ ਨਾਲ ੱਟਕਾ ਹੋ ਰਿਹਾ ਹੈ ਗੁਰੂ ਨਾਨਕ ਸਾਹਿਬ ਕੋਲੇ ਬੜਤਾਂ ਦੀ ਜੋੜੀ ਸੀ ਜੀ ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਖੇਤੀ ਕੀਤੀ ਹੈ ਅਸੀਂ ਤਾਂ ਟੱਲੀਆਂ ਲਿਆ ਕੇ ਪਾਉਨੇ ਆ ਝਾਂਜਰਾਂ ਲਿਆ ਕੇ ਪਾਉਨੇ ਆ ਨੱਥਾਂ ਦੇ ਅਡਾਟ ਰੰਗ ਛਿਕੜੀਆਂ ਦੇ ਅਡਾਟ ਰੰਗ ਮੱਥਿਆਂ ਤੇ ਤਾਜ ਜੌਨੇ ਉਹਨਾਂ ਦੇ ਦੇਸੀ ਘੋੜੇ ਦੇ ਪੀਪੇ ਵਰਦਾਂ ਵਾਸਤੇ ਆਉਂਦੇ ਆ ਪਤਾ ਨਹੀਂ ਕਿਹੜੇ ਬਾਦੂ ਨੇ ਬੈਠੇ ਨੇ ਕੀ ਦਿਮਾਗ ਚ ਉੱ ਆਇਆ ਹੋਊਗਾ ਕਹਿੰਦਾ ਜੀ ਟਾਰਚਰ ਕਰਦੇ ਆ ਉਹ ਅਸੀਂ ਪੁੱਤਾਂ ਤੋਂ ਵੱਧ ਪਿਆਰ ਦੇ ਕੇ ਉਹਨਾਂ ਨੂੰ ਪਾੜਦਿਆਂ ਕਦੋਂ ਟਾਰਚਰ ਕਰਦੇ ਆ ਦੱਸੋ ਦੱਸੇ ਸਮਝ ਨਹੀਂ ਆਉਂਦਾ ਵਣਾ ਤੱਕ ਰੂਹ ਤੇ ਬੈਠਿਆ ਨੇ ਚਲੋ ਕੋਈ ਨਹੀਂ ਪਰ ਸਾਡੇ ਵਿਰਸੇ ਜਿਹੜੇ ਬਲਦ ਨੇ ਬੋਰਦ ਵੀ ਕਹਿੰਦੇ ਨੇ ਕਿਸੇ ਲੱਖੇ ਬੈਲ ਵੀ ਕਹਿੰਦੇ ਨੇ ਸਾਡੇ ਬਲਦ ਕਹਿੰਦੇ ਬਹੁਤ ਨਾਤਾ ਰਹਿ ਆਪਸ ਚ ਅੰਨ ਦਾਤਾ ਉਹੀ ਰਿਹਾ ਮੇਰੇ ਦਾਦੇ ਹੋਰੇ ਦਾਦੇ ਕਿ 4 ਵਜੇ ਉੱਠ ਕੇ 4 ਕਿ ਸਾਢੇ 3 ਵਜੇ ਤਾਰਾ ਚੜਦੇ ਨਾਲ ਹਾਂ ਦਿਨ ਜੋ ਤੱਕ ਸੂਰਜ ਉੱਗ ਫੁੱਟਦੀ ਸੀ ਉਹ ਤੱਕ 2 ਕਿੱਲੇ 2.5 ਕਿੱਲੇ ਸੀ ਬਾਹਰ ਹੁੰਦੀ ਸੀ ਤਾਂ ਆੜੇ ਜਾਂਦੇ ਸੀ ਫਿਰ ਵੱਢਦੀ ਜਾਂਦੇ ਸੀ ਨਾਲ ਤਾਰਾ ਚੜਨ ਮਿਹਰੇ ਫਿਰ ਸਾਢੇ ਨਮਾਜ਼ ਹੈ ਵੱਢ ਮੋਲਾ ਹੋ ਗਿਆ ਉਮਰ ਹੋ ਗਈ ਅਸੀਂ ਉਹਨੂੰ ਵੀ ਹੋੜੇ ਲਾ ਲਾ ਕੇ ਉਹਨੂੰ ਪਾਸਾ ਪਾਉਨਿਆ ਫਿਰ ਸੁੱਕ પા ਕੇ ਫਿਰ ਪਾਸਾ ਪਾਉਨਿਆ ਅਸੀਂ ਉਹਨਾਂ ਨੂੰ ਬਜ਼ੁਰਗਾਂ ਵਾਂਗੂ ਬਾਤ ਦੀ ਸੇਵਾ ਕਰਦੇ ਹਾਂ ਔਰ ਜਿਹੜੇ ਬੰਦੇ ਨੇ ਕੰਮ ਲੈ ਕੇ ਮੌਲਾਬਰਦ ਛੱਡਤਾ ਪਿੰਡ 'ਚ ਉਹਨੂੰ ਵਧੀਆ ਨਹੀਂ ਸਮਝਿਆ ਜਾਂਦਾ ਜਾਂ ਤੂੰ ਗਲਤ ਬੰਦਾ ਹੈ ਤੂੰ ਮਤਲਬੀ ਬੰਦਾ ਹੈ ਤੂੰ ਮਰ ਤੋਂ ਕੰਮ ਲੱਗਣ ਚਾਹਤਾ ਲੋង ਦੇ ਜਾਏ ਵਾਇਸ ਪੱਤਰ ਤੋਂ ਹਟਾਉਣ ਨਾਲ ਪਿਆਰ ਹੈ ਅਸੀਂ ਉਹਨਾਂ ਤੇ ਟੌਰਚਰ ਕਰਾਂਗੇ ਅਸੀਂ ਅਤਿਆਚਾਰ ਕਰਾਂਗੇ ਇਸੇ ਤਰੀਕੇ ਕਬੂਤਰਾਂ ਦਾ ਪਤਾ ਨਹੀਂ ਕੀ ਕੀ ਮਤਲਬ ਖੁੱਡੇ ਦੇ ਕੋਲ ਹੀ ਬੈਠਿਆ ਨਾ ਉਹ ਉਹਨੂੰ ਹੋਰ ਦੁਨੀਆ ਦੀ ਸੋਚਤੀ ਹੈ ਨਹੀਂ ਉਹਦੇ ਘਰ ਦੇ ਮੈਨੂੰ ਕਹਿੰਦੇ ਨੇ ਕੁਝ ਥੋੜਾ ਸਮਝਾ ਦੁਨੀਆਦਾਰੀ ਮੈਂ ਕਿਹਾ ਇਹਦੀ ਦੁਨੀਆਦਾਰੀ ਇੱਥੇ ਇਹਨੂੰ ਇਹ ਚੋਂ ਦੁਨੀਆ ਦਿਖੀ ਜਾਂਦੀ ਰਹੀ ਦੁਨੀਆਦਾਰੀ ਹੋਰ ਕੀ ਹੈ ਕਿਸੇ ਨੂੰ ਕਿ ਤੋ ਰੱਬ ਦਿੱਖੀ ਜਾਂਦਾ ਕਿਦੋਂ ਕਿਸੇ ਚੋਂ ਰੱਬ ਦਿੱਖੀ ਜਾਂਦਾ ਦਿੱਖੀ ਜਾਂਦਾ ਹਰੇਕ ਦਾ ਆਪਣਾ ਆਪਣਾ ਕਹਿਆ ਕਿਆ ਪਤਾ ਕਿਸ ਬੇਸਮੇਨ ਨਾਰਾਇਣ ਮਿਲ ਜਾਏ ਕੀ ਪਤਾ ਕੋਈ ਕਿਸੇ ਬੇਜਮਾਨ ਨੇ ਰਾਹੀ ਰੱਬ ਫੁੱਟ ਘਰ ਆਵੇ ਪੇੜਾ ਵੀ ਤਾਂ ਦਿੰਨੇ ਆ ਕੋ ਨੂੰ ਕਿ ਭਾਈ ਬੇਜਮਾਨ ਉਹ ਆ ਕੇ ਖੜ ਜਾਂਦੀ ਦਿਲ ਕਰ ਮੂਰੇ ਉਹਨੂੰ ਪੇੜਾ ਦਿੰਦੇ ਨਗਾਹ ਤੋਂ ਪਹਿਲੇ ਕੀ ਪਤਾ ਰੱਬ ਕਿੱਥੇ ਵਸਦਾ सो तो है, बिल्ले बिल है, आए बिल अपना सर्वसम्मति ने विधानसभा चौं पास हो गया ते तो बाद राजपाल को चला गया राजपाल साहब न मैं गल की वो एक फॉरमैलिटी है बस राष्ट्रपति जी को चला गया राष्ट्रपति जी को लो साइन हो के जिस दिन आ गया उस दिन तो तीन अपने नारे पके शंकर शिंगार ਇੱਕ ਥੋੜਾ ਜਿਹਾ ਕਲਾਉਜ਼ ਉਹਦੇ ਵਿੱਚ ਪਾਇਆ ਹੋਇਆ ਉਹਦੇ ਨਾਲ ਤੁਸੀਂ ਸਹਿਮਤ ਵੀ ਹੋਵੋਗੇ ਸ਼ਾਇਦ ਕਿ ਜਿਸ ਵੇਲੇ ਬੈਲ ਗੱਡੀਆਂ ਦੀ ਦੌੜ ਹੋਊਗੀ ਉਸ ਵੇਲੇ ਜਿਹੜਾ ਗੱਡੀ ਤੇ ਬੈਠਾ ਉਹਦੇ ਹੱਥ 'ਚ ਪੁਰਾਣੀ ਡੰਡਾ ਜਾਂ ਆੜ ਨਹੀਂ ਚਾਹੀਦੀ ਸ਼ਾਬਾਸ਼ ਇਹਨੇ ਕੀ ਪਹੁੰਚਾਈ ਕੋਈ ਦੇਖ ਲਓ ਇਹ ਬੇਜ਼ੁਬਾਨ ਨਹੀਂ ਇਹ ਸੱਚੇ ਨੇ ਕ੍ਰਿਕਟਰਾਂ 'ਤੇ ਇਲਜ਼ਾਮ ਲੱਗ ਜਾਂਦਾ ਹੈ ਵੀ ਮੈਚ ਵੇਚ ਗਏ ਹੋਏ ਆ ਮੈਚ ਫਿਕਸ ਕਰਕੇ ਹੋਏ ਕਬੱਡੀ ਵਾਲਿਆਂ ਨੂੰ ਗਰਾਊਂਡ 'ਚ ਸੌਂਹਾਂ ਛਕਾਉਂਦੇ ਆ ਮਿੱਟੀ ਦੀਆਂ ਵੀ ਸੌਹ ਘੌੜ ਰਲ ਕੇ ਨਹੀਂ ਖੇਡੋਗੇ ਇਹ ਰਲ ਕੇ ਨਹੀਂ ਭਾਈ ਤੇ ਭਾਈ ਇਹਦਾ ਜਿੰਨੀ ਤਾਕਤ ਉਹ ਭਾਈ ਤੇ ਨਹੀਂ ਸਾ ਇਹ ਐ ਨਹੀਂ ਹੈਗੇ ਵੀ ਇਸ ਪਿੰਡ 'ਚ ਮੈਂ ਜਿੱਤ ਜਾਣਾ ਅਗਲੇ ਪਿੰਡ ਤੋਂ ਮੈਨੂੰ ਚੁਕਾ ਦੇ ਇਥੇ ਫਿਕਸਿੰਗ ਨਹੀਂ ਤਾਂ ਪਰਮਾਤਮਾ ਦੀ ਚੀਜ਼ ਨੇ ਨਹੀਂ ਵੀ ਜਿੱਥੇ ਕੋਈ ਗੱਲ ਨਹੀਂ ਖਰਾਕ ਚ ਕਮੀ ਨਹੀਂ ਹੁੰਉਂ ਮੌਂਦਿੰਦੇ ਆਪਾਂ ਕਹਿੰਨੇ ਹੋਰ ਖਰਾਕ ਚਾਰਾਂਗੇ ਕੋਈ ਗੱਲ ਨਹੀਂ ਜਿੱਥੇ ਗਹਾਣੇ ਕਮਿਨਮੈਂਟ ਤੇ ਜਿੱਦੀਆਂ ਨੇ ਸੋ ਇਹ ਪੰਜਾਬ ਦਾ ਇੱਕ ਰੰਗ ਹੈ ਤੇ ਰੰਗਲੇ ਪੰਜਾਬ ਦਾ ਅਸੀਂ ਸੁਪਨਾ ਦੇਖਿਆ ਹਾਂ ਇਹ ਰੰਗ ਤੋਂ ਬਿਨਾ ਅਸੀਂ ਕਿਵੇਂ ਪੰਜਾਬ ਨੂੰ ਰੰਗਲਾ ਬਣਾ ਲਾਂਗੇ ਅੱਜ ਮਦੇਕਾਂ ਅੰਦਰ ਵੀ ਐਗਜ਼ੀਬਿਸ਼ਨ ਲੱਗੀ ਹੈ ਝਾਂਗਰਾਂ ਦੀ ਸਾਰੇ ਜਿਹੜੇ ਹੂੰਗਰਾਂ ਦੀ ਬੜੇ ਪਹਿਲਾਂ ਪੁਰਾਣੇ ਗੀਤ ਬਣੇ ਇਹਨਾਂ ਤੇ ਪਰਦਾਂ ਦੀਆਂ ਟੱਲੀਆਂ ਤੇ ਝਾਂਗਰਾਂ ਤੇ ਪਰ ਬਿਜਲੀ ਦਾ ਧੌਰ ਉਹ ਆ ਗਿਆ ਵੀ ਜਿਹੜੇ ਰਸਿਆਂ ਨਾਲ ਫਰਦਿਆਂ ਗਲਾਂ 'ਚ ਟੱਲੀਆਂ ਪਾਉਂਦੇ ਸੀ ਉਹ ਜ਼ਿਮੀਂਦਾਰ ਤੇ ਗੜਦਾ 파ਹਾ ਬਣ ਗਿਆ ਆਤਮੱਤਿਆ ਮਗਰ ਲੱਗ ਕੇ ਖੇਤੀ ਕਾਤੇ ਦਾ ਸੌਦਾ ਹੋ ਗਈ ਮੁਰਨਾ ਦਾ ਕੋਈ ਕਸੂਰ ਨਹੀਂ ਗੁੰਦੇ ਜਾਂਦਾ ਕੋਣ ਕੀ ਹੋ ਗਿਆ ਚਲੋ ਆਪਾਂ ਕਰ ਲੈਣੀ ਠੀਕ ਤੁਸੀਂ ਜਿਸ ਤਰ੍ਹਾਂ ਮੰਤਰੀ ਸਾਹਿਬ ਬੋਲਦੇ ਹੋ ਕਹਿੰਦੇ ਸੀ ਵੀ ਸੇਮੇਜ 'ਚ ਲੋਕ ਪਾਉਣ ਵਾਲੇ ਵੀ ਬਹੁਤ ਨੇ ਰੋੜੇ ਡੋਣਾ। 2022 ਚ ਅੱਜ ਵੀ ਯਾਦ ਕਰ ਲੋ 2022 ਜਦੋਂ ਤੁਸੀਂ ਵੋਟ ਪਾਉਣ ਗਏ ਸੀ। ਤੁਸੀਂ ਕੋਈ ਭਗਵਾਨ ਦਾ ਮੰਨ ਦਾ ਸਾਥ ਨਹੀਂ ਕਰ ਰਹੇ ਸੀ। ਤੁਸੀਂ ਆਪ ਦੇ ਮੂਰੇ ਖੜੇ ਹੋਏ ਰੋੜੇ ਸਾਫ਼ ਕਰਦੇ ਸੀ ਸਾਰੇ। ਮੇਰਾ ਕੰਮ ਇਹ ਹੈ ਹੁਣ ਕਿ ਤੁਹਾਡੇ ਮੂਰੇ ਜਿਹੜੇ ਰੋੜੇ ਸਿੱਟੇ ਹੋਏ ਨੇ ਕਿਸੇ ਵੀ ਕੰਮ ਚ ਚਾਹੇ ਨੌਕਰੀਆਂ ਦੇਣ ਚ ਚਾਹੇ ਬਿਜਲੀ ਚ ਚਾਹੇ ਇਨਫਰਾਸਟ੍ਰਕਚਰ ਚ ਚਾਹੇ ਜਿਹੜੇ ਮਰਜ਼ੀ ਕੰਮ ਚ ਜਿਹੜੇ ਤੁਹਾਡੇ ਮੂਹਰੇ ਰੋੜੇ ਪੈ ਨੇ ਉਹ ਰੋੜੇ ਚਾ ਕੇ ਪਰਾ ਕਰਨਾ ਹੈ ਮੇਰਾ ਕੰਮ ਹੈ